ਵੀਜ਼ਾ ਨਹੀਂ ਲੱਗਿਆ, ਸਾਡੀ ਕਲੱਬ ਵੱਲੋਂ ਬਲਿਹਾਰ ਬੈਲਜੀਅਮ ਤੇ ਨਾਲ ਲਾਲੀ ਭਾਜੀ ਹੋਣਾਂ ਵੱਲੋਂ 50,000 ਰੁਪਇਆ ਉਸ ਖਿਡਾਰੀ ਦਾ ਸਨਮਾਨ ਕੀਤਾ ਜਾਵੇਗਾ। ਖੁਸ਼ੀ ਦੁੱਗਾ ਆਪਣੇ ਭਰਾ ਸੰਦੀਪ ਦੇ ਲਈ ਨੰਗਲ ਅੰਬੀਆਂ ਕੱਪ ਦੇ ਲਈ ਜ਼ਰੂਰ ਜਿਹੜੇ ਚੰਦ ਸ਼ਬਦ ਬੋਲੇਗਾ।
ਨਹੀਂ, ਸਾਡਾ ਬਹੁਤ ਵਧੀਆ ਭਰਾ, ਵੱਡਾ ਭਰਾ ਤੇ ਹਮੇਸ਼ਾ ਹੀ ਰਹੂਗਾ ਤੇ ਉਹਦੇ ਦਿੱਤੇ ਹੋਏ ਜਿੱਦਾਂ ਕਿ ਰਸਤੇ ਤੇ ਅਸੀਂ ਤੁਰਾਂਗੇ। ਜਿੱਦਾਂ ਉਹ ਸਾਨੂੰ ਤੋਰ ਕੇ ਗਿਆ, ਅਸੀਂ ਹਮੇਸ਼ਾ ਹੀ ਉਹਦੇ ਨਾਲ ਜਿੱਦਾਂ ਖੜ੍ਹੇ ਸੀ, ਅੱਜ ਹਮੇਸ਼ਾ ਹੀ ਉਹਦੇ ਨਾਲ ਇੱਦਾਂ ਹੀ ਖੜਾਂਗੇ। ਤੇ ਬਾਬਾ ਰੱਖੇ ਸੁੱਖ ਵੀ ਸਾਰੀ ਸ਼ਾਹਕੋਟ ਦੀ ਟੀਮ ਵੀ ਅੱਜ ਜਿੱਦਾਂ ਕਿ ਲਾ ਲਓ ਪੁਰਾਣੇ ਪਲੇਅਰ ਵੀ ਸਾਰੇ ਪਹੁੰਚੇ ਹੋਏ ਆ ਤੇ ਸਾਰੀ ਫੈਡਰੇਸ਼ਨ ਹੀ ਜਿੱਦਾਂ ਕਹਿ ਦਈਏ ਵੀ ਬਹੁਤ ਧੰਨਵਾਦ ਕਰਦਾ ਮੈਂ ਸਾਰੀ ਫੈਡਰੇਸ਼ਨ ਦਾ, ਜਿਹੜੀ ਬਹੁਤ ਵਧੀਆ ਮੇਲੇ, ਜਿਹੜੀ ਉਹਦੀ ਸੋਚ ਤੇ ਮੇਲੇ ਕਰਾ ਰਹੀ ਆ। ਤੇ ਇਹ ਫੈਡਰੇਸ਼ਨ ਦਾ ਅਸੀਂ ਕਦੇ ਦੇਣਾ ਨਹੀਂ ਦੇ ਸਕਦੇ ਤੇ ਇਹ ਹਮੇਸ਼ਾ ਸਾਡੇ ਭਰਾ ਦਾ ਸੰਦੀਪ ਦਾ ਸਾਥ ਦੇਊਗੀ ਤੇ ਅਸੀਂ ਇਹ ਫੈਡਰੇਸ਼ਨ ਦਾ ਸਾਥ ਦੇਵਾਂਗੇ।
ਬਹੁਤ ਬਹੁਤ ਧੰਨਵਾਦ। ਜੇ ਕਿਸੇ ਹੋਰ ਵੀ ਖਿਡਾਰੀ ਦੇ ਮਨ ਦੇ ਵਿੱਚ ਹੋਵੇ ਤੇ ਮੈਂ ਬੋਲਣਾ ਚਾਹੁੰਦਾ ਤਾਂ ਮੈਂ ਬੇਨਤੀ ਕਰਾਂਗਾ, ਆਪਾਂ ਫਾਈਨਲ ਮੈਚ ਤੋਂ ਪਹਿਲਾਂ ਜ਼ਰੂਰ ਜੇ ਕੋਈ ਵੀਰ, ਹੁਣ ਆਪ ਟੀਮਾਂ ਜਿਹੜੀਆਂ ਐਂਟਰ ਹੋਣਗੀਆਂ, ਜਗਸਾਂਝ ਤੇ ਜਸਮਨ ਟੀਮਾਂ ਦੇ ਨਾਲ ਹੋਣਗੇ, ਹੋਰ ਕੋਈ ਵੀ ਵੀਰ ਗਰਾਊਂਡ 'ਚ ਨਾ ਜਾਵੇ। ਤਾੜੀ।
ਹਾਂਜੀ ਦੋਸਤੋ, ਸੋ ਆਪ ਸਭ ਨੇ ਸੁਣ ਹੀ ਲਿਆ ਹੋਵੇਗਾ ਕਿ ਖੁਸ਼ੀ ਦੁੱਗਾ ਨੇ ਕੀ ਬੋਲਿਆ। ਸੋ ਇੱਕ ਗੱਲ ਸੁਣ ਕੇ ਦਿਲ ਥੋੜ੍ਹਾ ਉਹ ਭਾਵੁਕ ਵੀ ਹੋ ਗਿਆ ਵੀ ਯਾਰ ਸਾਰੇ ਪਲੇਅਰ ਦੂਰੋਂ ਨੇੜਿਓਂ ਬਾਹਰੋਂ ਸਾਰੇ ਪੁਰਾਣੇ ਅੱਜ ਇਸ ਟੂਰਨਾਮੈਂਟ 'ਤੇ ਖੇਡਣਗੇ। ਸੋ ਖੇਡੇ ਵੀ, ਪਰ ਜਿਸ ਦਾ ਇਹ ਟੂਰਨਾਮੈਂਟ ਹੈ ਉਹ ਟੂਰਨਾਮੈਂਟ 'ਤੇ ਨਹੀਂ ਹੈਗਾ। ਸੋ ਬਹੁਤ ਯਾਰ ਦਿਲ ਨੂੰ ਠੇਸ ਜਿਹੀ ਪਹੁੰਚੀ, ਮਤਲਬ ਭਾਵੁਕ ਹੋ ਗਿਆ ਮਨ ਆਹ ਸੀਨ ਦੇਖ ਕੇ, ਆਹ ਬੱਚੇ ਨਾਲ ਆਹ ਦੇਖੋ ਖੁਸ਼ੀ ਦੁੱਗਾ। ਸੋ ਯਾਰ ਸੰਦੀਪ ਨੂੰ ਇੰਨਾ ਚਾਅ ਹੁੰਦਾ ਸੀ ਇਹ ਕੱਪ ਦਾ ਨਾ, ਪਹਿਲਾਂ ਹੀ ਇੰਨੇ ਦਿਨ ਪਹਿਲਾਂ ਗਰਾਊਂਡ ਦੀਆਂ ਤਿਆਰੀਆਂ ਦਿਖਾਉਂਦਾ ਇੰਸਟਾਗ੍ਰਾਮ 'ਤੇ ਸਟੋਰੀਆਂ ਪਾ ਕੇ, ਲਾਈਵ ਆ ਕੇ ਵੀ ਅੱਜ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਸੋ ਬਹੁਤ ਜ਼ਿਆਦਾ ਦਿਲ ਨੂੰ ਯਾਰ ਠੇਸ ਜਿਹੀ ਪਹੁੰਚੀ ਵੀ ਹਾਂ ਅੱਜ ਐਡਾ ਵੱਡਾ ਕਬੱਡੀ ਕੱਪ ਹੋ ਰਿਹਾ ਪਰ ਸੰਦੀਪ ਬਾਈ ਨਹੀਂ ਹੈਗਾ, ਸਾਰੇ ਪਹੁੰਚੇ ਆ। ਸੋ ਵੀਰੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓਜ਼ ਦੇਖਣ ਲਈ। ਸੋ ਪਰਮਾਤਮਾ ਸੰਦੀਪ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਬੱਚੇ ਨੂੰ ਵੀ ਇੱਕ ਦਿਨ ਤਕੜਾ ਪਲੇਅਰ ਬਣਾਵੇ ਤਾਂ ਜੋ ਇਹ ਆਪਣੇ ਡੈਡੀ ਦਾ, ਆਪਣੇ ਪਿਤਾ ਦਾ ਨਾਂ ਹੋਰ ਰੋਸ਼ਨ ਕਰ ਸਕਣ। ਸੋ ਠੀਕ ਹੈ ਵੀਰੇ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।